Abohar ਦੇ ਪਿੰਡ ਬਹਾਵਲਵਾਲਾ ਦੇ ਰਹਿਣ ਵਾਲੇ ਇੱਕ ਛੋਟੇ ਕਿਸਾਨ ਨੇ ਕੱਲ੍ਹ ਜ਼ਹਿਰੀਲੀ ਚੀਜ਼ ਖਾ ਲਈ ਅਤੇ ਦੇਰ ਰਾਤ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਅੱਜ ਉਸ ਦੀ ਲਾਸ਼ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਸੌਂਪ ਦਿੱਤੀ। ਮ੍ਰਿਤਕ ਦੋ ਬੱਚਿਆਂ ਦਾ ਪਿਤਾ ਸੀ। ਜਾਣਕਾਰੀ ਅਨੁਸਾਰ ਕਰੀਬ ਚਾਲੀ ਸਾਲਾ ਗੁਰਪ੍ਰੀਤ ਸਿੰਘ, ਜੋ ਕਿ ਇਕਬਾਲ ਸਿੰਘ ਦਾ ਪੁੱਤਰ ਸੀ, ਉਸ ਕੋਲ ਢਾਈ ਤੋਂ ਤਿੰਨ ਏਕੜ ਜ਼ਮੀਨ ਸੀ। ਪਿਛਲੇ ਕੁਝ ਸਾਲਾਂ ਤੋਂ ਫਸਲ ਦੀ ਮਾੜੀ ਪੈਦਾਵਾਰ ਅਤੇ ਲਗਭਗ ਦਸ ਤੋਂ ਪੰਦਰਾਂ ਲੱਖ ਰੁਪਏ ਦੇ ਕਰਜ਼ੇ ਕਾਰਨ ਉਸ ਨੇ ਇਹ ਕਦਮ ਚੁੱਕ ਲਿਆ। ਹਸਪਤਾਲ ਵਿੱਚ ਮੌਜੂਦ ਪਿੰਡ ਦੇ ਮੁਖੀ ਸੁਖਰਾਜ ਸਿੰਘ ਅਤੇ ਐਸਜੀਪੀਸੀ ਮੈਂਬਰ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਸਰਕਾਰ ਤੋਂ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਉਹਨਾਂ ਦੀ ਡੈਥ ਹੋਈ ਹੈ ਜੀ। ਉਹ ਕੋਈ ਜ਼ਹਿਰੀਲੀ ਵਸਤੂ ਕਰਕੇ ਸੁਸਾਈਡ ਕਰ।
ਕੀ ਕਾਰਨ ਕੀ ਰਿਹਾ ਜੀ, ਕੀ ਗੱਲਬਾਤ ਹੋਈ?
ਕਾਰਨ ਮੰਦੀ ਦਾ ਜੀ, ਦੋ ਚਾਰ ਸਾਲਾਂ ਤੋਂ ਕੋਈ ਚੰਗੀਆਂ ਫਸਲਾਂ ਨਹੀਂ ਹੋ ਰਹੀਆਂ ਸੀ, ਕਰਜ਼ੇ ਦੀ ਮਾਰ 'ਚ ਸੀਗਾ ਜੀ, ਜਿਹਦਾ ਕਾਰਨ ਉਹਦੇ ਕੋਲੇ ਵੀ ਫਸਲ 'ਤੇ ਬਹੁਤਾ ਖਰਚਾ ਕਰਨ ਨੂੰ ਪੈਸੇ ਨਹੀਂ ਸੀ। ਫਸਲ ਘੱਟ ਹੋਈ, ਉਹਦੀ ਟੈਨਸ਼ਨ ਲੈ ਗਿਆ ਜਿਹਦਾ
ਹੂੰ ਹੂੰ ਕੀ ਕਹਿਣਾ ਚਾਹੋਗੇ ਘਟਨਾ ਬਾਰੇ ਇਹ?
ਘਟਨਾ ਬਾਰੇ ਇਹ ਕਹਿੰਦੇ ਜੀ, ਸਰਕਾਰ ਲੋਕਾਂ ਦਾ ਇਸ ਬਾਰੇ ਖਿਆਲ ਰੱਖੇ ਜੋ ਕਰਜ਼ਾਊ ਹੈ। ਕੀ ਕਾਰਨ ਤੋਂ ਕਰਜ਼ਾਊ? ਇਹ ਨਹੀਂ ਕਿ ਉਹਨਾਂ ਨੇ ਕੁਛ ਲੜਾਏ ਕਰਜ਼ਾਊ ਹੈਗੇ ਆ ਜੀ, ਫਸਲਾਂ ਨਹੀਂ ਹੋ ਰਹੀਆਂ ਪ੍ਰੋਪਰ, ਫਸਲਾਂ ਨਹੀਂ ਹੋ ਰਹੀਆਂ।
ਹੂੰ
ਜਿਵੇਂ ਵੀ ਸਾਡੀ ਕਾਟਨ ਬੈਲਟ ਹੈ, ਕਾਟਨ ਖਤਮ ਹੋ ਗਈ ਤਿੰਨ ਚਾਰ ਸਾਲਾਂ ਤੋਂ ਜੀ। ਹੋਰ ਕੋਈ ਵੇਰ ਫਸਲ ਹੈ ਨਹੀਂ ਜਿਹੜੀ ਜੀ ਕੋਈ ਚੰਗੀ ਜਿਹੜੀ ਹੋਵੇ, ਕੋਈ ਲੋਕਾਂ ਦੀ ਮਦਦ ਹੋ ਜੇ, ਕੋਈ ਫਸਲ ਨਹੀਂ ਹੈਗੀ।
ਕਿੰਨੀ ਉਮਰ ਕਿੰਨੀ ਸੀ, ਕਿੰਨੇ ਬੱਚੇ ਆਂਦੇ?
ਉਮਰ ਦੀ ਤਕਰੀਬਨ ਬਿਆਲੀ ਕੁ ਸਾਲ ਸੀ ਅਤੇ ਦੋ ਬੇ ਬੱਚੇ ਆ ਇਹਦੇ।
ਹੂੰ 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 ਹੂੰ
ਮੇਰੇ ਪਿੰਡ ਦਾ ਇੱਕ ਨੌਜਵਾਨ ਲੜਕਾ ਗੁਰਪ੍ਰੀਤ ਸਿੰਘ ਪੁੱਤਰ ਬਾ ਇਕਬਾਲ ਸਿੰਘ ਵਾਸੀ ਜੱਟ ਸਿੱਖ ਵਾਸੀ ਬਾਵਲਾ, ਕੋਈ ਚਾਰ ਪੰਜ ਦਿਨ ਪਹਿਲਾਂ ਸੁਸਾਈਡ ਕਰ ਗਿਆ ਸੀ, ਕਿਉਂਕਿ ਪਰਿਵਾਰ ਦੇ ਹਾਲਾਤ ਬੜੇ ਨਾਜ਼ੁਕ ਹੈ।
ਹੂੰ
ਦੋ ਬੱਚੇ ਹੈ, ਮਾਂ ਮਾਂ ਬਾਪ ਬਿਰਧ ਹੈ ਔਰ ਦੋ ਤਿੰਨ ਏਕੜ ਜ਼ਮੀਨ ਹੈ। ਪਿਛਲੇ ਕਿਉਂਕਿ ਚਾਰ ਪੰਜ ਸਾਲਾਂ ਤੋਂ ਇਹ ਕਾਟਨ ਬੈਲਟ ਹੈ ਸਾਡੀ, ਇਹ ਭਾਵ ਪਿਛਲੇ ਸਾਉਣੀ ਦੀਆਂ ਫਸਲਾਂ ਬਿਲਕੁਲ ਨਹੀਂ ਹੋਈਆਂ। ਇਹਦੇ ਹਾੜੀ ਦਾ ਝਾੜ ਵੀ ਐਤਕੀ ਇਹਦੇ ਬਹੁਤ ਘੱਟ ਹੈ, ਇਸ ਕਰਕੇ ਪੂਰਾ ਇਹ ਕ- ਕਿਉਂਕਿ ਕਾ ਮਤਲਬ ਮੇਰੇ ਅੰਦਾਜ਼ੇ ਮੁਤਾਬਕ ਦਸ ਪੰਦਰਾਂ ਲੱਖ ਰੁਪਏ ਕਰਜ਼ਾ ਇਹਦੇ ਸਿਰ ਅਤੇ ਇਸ ਤੰਗੀ ਦੇ ਕਰਕੇ ਉਹ ਘਬਰਾਹਟ ਲੈ ਗਿਆ, ਘਬਰਾਹਟ ਕਰਕੇ ਉਹਨੇ ਜਿਹੜੀ ਆਤਮ ਹੱਤਿਆ ਕਰ ਲਈ।
ਕਿੰਨੇ ਬੱਚੇ ਹੈ ਜੀ ਇਹਨਾਂ ਦੇ?
ਦੋ ਬੱਚੇ, ਇੱਕ ਲੜਕੀ ਹੈ, ਇੱਕ ਲੜਕਾ ਹੈ।
ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ ਵੀ ਇਹ ਲਗਾਤਾਰ?
ਘਟਨਾ ਬੜੀ ਮਾੜੀ ਘਟਨਾ ਹੋਈ ਹੈ। ਛੋਟਾ ਕਿਸਾਨ ਪਰਿਵਾਰ ਹੈ, ਬਾਪ ਵੀ ਇਹਦਾ ਮਰੀਜ਼ ਹੈ, ਮਾਤਾ ਵੀ ਇਹਦੀ ਬਿਰਧ ਹੈ ਅਤੇ ਮਰੀਜ਼ ਹੈ, ਦਵਾਈਆਂ ਚੱਲਦੀਆਂ ਉਹਨਾਂ ਦੀਆਂ। ਸਰਕਾਰ ਤੋਂ ਸਾਡੀ ਪੁਰਜ਼ੋਰ ਮੰਗ ਹੈ ਵੀ ਇਹਨੂੰ ਵੱਧ ਤੋਂ ਵੱਧ ਜਿਹੜੀ ਪਰਿਵਾਰ ਨੂੰ ਮਾਲੀ ਸਹਾਇਤਾ ਦਿੱਤੀ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਕੇ ਪੋਸਟਮਾਰਟਮ ਤੋਂ ਬਾਅਦ ਲਾਸ਼ ਵਾਰਸਾਂ ਹਵਾਲੇ ਕਰ ਦਿੱਤੀ।
ਹੂੰ ਹੂੰ।
ਸਾਨੂੰ ਕੱਲ੍ਹ ਇੱਕ ਹਸਪਤਾਲ 'ਚੋਂ ਇੰਟੀਮੇਸ਼ਨ ਗਈ ਸੀ ਕਿ ਇੱਕ ਗੁਰਪ੍ਰੀਤ ਸਿੰਘ ਜੋ ਕਿ ਬਾਹ ਵਾਲੇ ਦਾ ਰਹਿਣ ਵਾਲਾ ਹੈ, ਉਹਨਾਂ ਦੀ ਲਾਸ਼ ਇੱਥੇ ਮੋਰਚਰੀ ਦੇ ਵਿੱਚ ਹੈ, ਕਾਰਵਾਈ ਕੀਤੀ ਜਾਵੇ। ਇਸ ਦੇ ਬਾਬਤ ਅਸੀਂ ਅੱਜ ਇੱਥੇ ਧਾਰਾ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਜੋ ਕਾਰਵਾਈ ਮਰਗ ਰਿਪੋਰਟ ਹੈਗੀ, ਉਹ ਅਮਲ ਵਿੱਚ ਲਿਆਂਦੀ ਗਈ ਹੈ। ਇਹ ਜੀ ਗੱਲ ਇਹ ਸੀ ਕਿ ਇਹਨਾਂ ਦੇ ਫਸਲ ਚੰਗੀ ਨਾ ਹੋਣ ਕਾਰਨ ਇਹ ਥੋੜ੍ਹਾ ਸ਼ਰਾਬ ਦੇ ਆਦੀ ਹੋ ਗਏ ਸੀ ਪਿਛਲੇ ਕੁਝ ਦਿਨਾਂ ਤੋਂ।
ਉਹਦੇ ਵਿੱਚ ਹੀ ਇਹਨਾਂ ਨੇ ਕੱਲ੍ਹ ਸਵੇਰੇ ਲਗਭਗ ਗਿਆਰਾਂ ਵਜੇ ਦਵਾਈ ਦੇ ਭੁਲੇਖੇ ਦੇ ਵਿੱਚ ਕੋਈ ਜ਼ਹਿਰੀਲੀ ਦਵਾਈ ਪੀ ਲਈ ਹੈ। ਬਾਕੀ ਪੋਸਟਮਾਰਟਮ ਰਿਪੋਰਟ ਆਉਣ 'ਤੇ ਹੋਰ ਇਹਦਾ
ਸਰ, ਇਹਦਾ ਨਾਮ ਕੀ ਹੈ, ਕਿੰਨੀ ਉਮਰ ਹੈ, ਪਿਤਾ ਦਾ ਕੀ ਨਾਮ ਹੈ?
ਇਹ ਜੀ ਗੁਰਪ੍ਰੀਤ ਸਿੰਘ ਸੀ, ਇਹਦੇ ਪਿਤਾ ਦਾ ਨਾਮ ਇਕਬਾਲ ਸਿੰਘ ਹੈ। ਇਹ ਮੈਰਿਡ ਸੀ, ਦੋ ਬੱਚੇ ਹੈ, ਉਮਰ ਲਗਭਗ ਇਕਤਾਲੀ ਸਾਲ ਹੈ ਜੀ।
ਰਹਿੰਦੇ ਕਿੱਧਰ ਹੈ?
ਇਹ ਰਹਿੰਦੇ ਪਿੰਡ 'ਚ ਹੀ ਹੈ ਜੀ, ਬਾਵਲ।
ਠੀਕ ਹੈ, ਪਰਿਜਨਾਂ ਨੇ ਇਹੀ ਲਿਖਾਇਆ ਬਸ?
ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।